ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਮਾਣੂਕੇ ਗਿੱਲ ਦੇ ਵਿੱਚ। ਮਾਣੂਕੇ ਗਿੱਲ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਇਹ ਪਿੰਡ ਬਾਘੇ ਪੁਰਾਣੇ ਤੋਂ ਜਦੋਂ ਆਪਾਂ ਨਿਹਾਲ ਸਿੰਘ ਵਾਲੇ ਨੂੰ ਜਾਂਦੇ ਹਾਂ ਤੇ ਫੂਲੇ ਵਾਲੇ ਵਾਲਾ ਪੁਲ ਲੰਘਦਿਆਂ ਸਾਰ ਪਹਿਲਾ ਪਿੰਡ ਆ ਜਿਹੜਾ ਮਾਣੂਕੇ ਗਿੱਲ ਪਿੰਡ ਹੀ ਆਉਂਦਾ ਵਾ ਮਿੱਤਰੋ। ਤੇ ਮਾਣੂਕੇ ਗਿੱਲ ਪਿੰਡ ਤੋਂ ਗੇਟ ਦੇ ਥੱਲੋਂ ਦੀ ਜਦੋਂ ਤੁਸੀਂ ਪਿੰਡ ਵਾਲੇ ਪਾਸੇ ਨੂੰ ਐਂਟਰੀ ਕੀਤੀ ਨਾ, ਪਿੰਡ ਦੇ ਵਿੱਚ ਨਹੀਂ ਵੜਨਾ, ਥੋੜਾ ਜਿਹਾ ਤੁਸੀਂ ਮਾੜਾ ਜਿਹਾ ਪਿੱਛੇ ਰਹਿ ਕੇ ਬਾਈ ਦਾ ਘਰ ਆ, ਬਾਈ ਗੱਲਬਾਤ ਕਰ ਲਿਓ, ਬਾਈ ਤੁਹਾਨੂੰ ਅੱਗੋਂ ਕੈਚ ਕਰ ਲੂਗਾ ਮਿੱਤਰੋ। ਦੋ ਗਾਵਾਂ ਵਿਕਾਊ ਆ, ਦੋਵਾਂ ਗਾਈਆਂ ਦੀ ਡਿਟੇਲ ਜਾਣ ਲਾਂਗੇ, ਇਕੱਲੇ ਇਕੱਲੀ ਗਾਂ ਬਾਰੇ ਆਪਾਂ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਬਾਈ, ਵਧੀਆ।
ਠੀਕ ਹੈ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਨਾਮ ਸੋਨੀ ਹੈ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ,
ਠੀਕ ਆ ਸੋਨੀ ਬਾਈ, ਮੰਨ ਲਾ ਸਨ ਆਫ ਕੀ ਆ?
ਸਨ ਆਫ ਸੂਬਾ ਸਿੰਘ।
ਸੂਬਾ ਸਿੰਘ। ਸੋਨੀ ਬਾਈ, ਜਿਹੜੀ ਆ ਡੱਬੀ ਗਾਂ ਖੜੀ ਤੇਰੇ ਕੋਲੇ, ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ, ਇਹਦੇ ਹੈਗੇ ਜੀ ਅੱਠ ਸੱਤ ਦਸ ਦਿਨ ਲੈ ਜੂ ਬਸ ਇੱਥੇ ਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ? ਠੀਕ ਆ ਬਾਈ, ਦੁੱਧ ਕਿੰਨਾ ਕੁ ਚੋਂਦਾ ਰਿਹਾ ਵੀਰਾ?
ਦੁੱਧ ਇਹਦਾ ਬਾਈ ਵੀਹ ਲੀਟਰ ਦੇ ਨੇੜੇ ਸੀਗਾ।
ਠੀਕ ਆ, ਸੂਆ ਕਿੰਨਵਾਂ ਸੂੰਦੀ ਆ ਬਾਈ?
ਸੂਆ ਤੀਜਾ ਜੀ।
ਤੀਜਾ। ਟੀਕਾ ਟੂਕਾ ਚੰਗਾ ਹੀ ਭਰਾਇਆ ਫਿਰ ਬਾਈ?
ਹਾਂਜੀ, ਵਧੀਆ ਵਧੀਆ।
ਠੀਕ ਆ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ ਜੀ ਪੈਂਹਠ ਹਜ਼ਾਰ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਬਾਈ, ਤੋਰ ਦੀ ਮੜਾ। ਲੈ ਵੀ ਮਿੱਤਰੋ, ਪੈਂਹਠ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਸਾਰੀ। ਦੇਖ ਸਕਦੇ ਆ, ਤੀਜਾ ਸੂਆ ਕਰਮਾਂ ਵਾਲੀ ਸੂੰਦੀ ਆ, ਗੁੱਬ ਗੱਬ ਵੈੜ ਦੇ ਵਿੱਚ ਜਾਨ ਜੂਨ ਲਹੂ ਪਾਣੀ ਵਾਲੀ ਵੈੜ ਆ, ਲਿੱਸੀ ਫਿੱਕੀ ਨਹੀਂ ਕਹਿ ਸਕਦੇ, ਪੂਰੀ ਨਿੱਗਰ ਪਾਲੀ ਪੂਲੀ ਬਾਈ ਨੇ ਰੂਹ ਨਾਲ ਹੋਈ ਆ ਮਿੱਤਰੋ। ਪੈਂਹਠ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਗਾਂ ਦੀ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ, ਦੇਖ ਸਕਦੇ ਆ ਥਣ ਲੇਵੇ ਦੀ ਕੁਆਲਿਟੀ ਬੜੀ ਜ਼ਬਰਦਸਤ ਆ। ਫਿਰ ਲੇਵੇ ਭਾਂਡੇ ਵਾਲਾ ਰਿਕਾਰਡ ਤੋੜ ਦੂਗੀ, ਕਿਉਂਕਿ ਬਣਾਊਗੀ ਪੂਰਾ ਜਗਾੜ ਥੱਲੋਂ ਮਿੱਤਰੋ, ਪੂਰੀ ਜ਼ਬਰਦਸਤ ਤਿਆਰ ਹੋ ਕੇ ਫਿਰ ਸੂਗੀ ਕਰਮਾਂ ਵਾਲੀ, ਕਿਉਂਕਿ ਕੁਆਲਿਟੀ ਗਾਂ ਦੇ ਵਿੱਚ ਬਹੁਤ ਜ਼ਿਆਦੀ ਆ। ਦੁੱਧ ਵੀਹ ਲੀਟਰ ਬਾਈ ਨੇ ਦੂਜੇ ਸੂਏ ਚੋਇਆ ਹੋਇਆ, ਕੋਈ ਕਹਿਣ ਵਾਲਾ ਨਹੀਂ। ਤੇ ਐਤਕੀ ਬਾਈ ਤੀਜੇ ਸੂਏ ਦੇ ਵਿੱਚ ਇੱਕੀ ਬਾਈ ਕਿਲੋ, ਬਾਈ ਇੱਕੀ ਵੀਹ ਇੱਥੇ ਦੁੱਧ ਟੌਰਾਂ ਨਾਲ ਦਈ ਜਾਊਗੀ, ਕਿਉਂਕਿ ਇਹਨੇ ਦਸ ਦਿਨ ਹਜੇ ਸੂਆ ਲੈਣ ਦੇ ਵਿੱਚ ਰਹਿ ਜਾਣੇ ਆ ਤੇ ਪੰਦਰਾਂ ਤੋਂ ਮਹੀਨੇ ਕੁ ਤਾਈਂ ਇਹਨਾਂ ਦਾ ਜਿਹੜਾ ਮੌਸਮ ਆ ਜਾਣਾ ਕਰਮ ਵਾਲੀਆਂ, ਤੇ ਇਹਨੇ ਦੁੱਧ ਆਟੋਮੈਟਿਕ ਹੀ ਦੇ ਜਾਣਾ। ਇਹ ਪਹਿਲੇ ਨੰਬਰ ਤੇ ਸੀ। ਜਿਹੜੀ ਦੋ ਨੰਬਰ ਤੇ ਗਾਂ ਆ ਵੀਰੇ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਤੀਜਾ ਸੂਆ ਹੀ ਇਹ।
ਇਹ ਕਿੰਨੇ ਦਿਨ ਲੈਂਦੀ ਆ ਵੀਰੇ ਹਜੇ?
ਇਹ ਸੱਤ ਕੁ ਦਿਨ ਲੈਂਦੀ ਬਾਈ।
ਸੱਤ ਕੁ ਦਿਨ ਲੈ ਜੂਗੀ। ਇਹਦਾ ਦੁੱਧ ਕਿੰਨਾ ਕੁ ਚੋਇਆ ਹੋਇਆ ਵੀਰੇ?
ਇਹਦਾ ਜੀ ਚੌਦਾਂ ਪੰਦਰਾਂ ਲੀਟਰ ਇੱਥੇ ਜੀ ਦਿੱਤਾ।
ਠੀਕ ਆ ਬਾਈ, ਤੇ ਇਹਦਾ ਰੇਟ ਬਾਈ?
ਇਹਦਾ ਰੇਟ ਪੰਤਾਲੀ ਹਜ਼ਾਰ ਆ।
ਠੀਕ ਹੈ, ਇਹਨੂੰ ਕੱਢ ਲਈ ਵੀਰੇ ਇਹਨੂੰ। ਠੀਕ ਹੈ ਬਾਈ। ਲੈ ਵੀ ਮਿੱਤਰੋ, ਵੈੜ ਇਹ ਵੀ ਨਹੀਂ ਮਾੜੀ, ਇਹ ਵੀ ਚੰਗੀ ਆ, ਬਲੀ ਸੰਭੀ ਇਹ ਵੀ ਠੀਕ ਆ, ਪਰ ਥੋੜਾ ਜਿਹਾ ਮਗਰਲੇ ਪੈਰਾਂ ਤੋਂ ਨਾ ਕਦਾਂ ਕਦਾਂ ਜਿੱਥੇ ਕਰੜਾ ਜਿਹਾ ਥਾਂ ਆ ਜਾਂਦਾ ਉੱਥੇ ਪੱਕਾ ਜਿਹਾ ਮਨਾ ਜਾਂਦੀ ਹੈ। ਮਨਾਉਂਦੀ ਸੌ ਦੇ ਵਿੱਚੋਂ ਵੀਹ ਕੁ ਪੈਸੇ ਹੀ ਆ, ਪਰ ਫਿਰ ਵੀ ਆਪਣਾ ਦੱਸਣਾ ਨਿੱਜੀ ਫਰਜ਼ ਆ। ਥਣ ਲੇਵੇ ਦੀ ਕੁਆਲਿਟੀ ਇਹਦੀ ਵੀ ਚੰਗੀ ਆ, ਥਣ ਦਾ ਸਾਈਜ਼ ਚੰਗਾ ਵਾ। ਸੂਣ ਦੇ ਵਿੱਚ ਇਹਨੇ ਵੀ ਸੱਤ ਅੱਠ ਦਿਨ ਲੈ ਜਾਣੇ ਆ, ਦਸ ਦਿਨ। ਦੁੱਧ ਤੁਹਾਡੀ ਸੇਵਾ ਦੇ ਨਾਲ ਬਾਹਲਾ ਨਹੀਂ ਤਾਂ ਸੋਲਾਂ ਸਤਾਰਾਂ ਕਿਲੋ ਟੌਰਾਂ ਨਾਲ ਦੇਈ ਜਾਊਗੀ, ਕਿਉਂਕਿ ਥੱਲੋਂ ਥੱਲੋਂ ਵੱਛੀ ਪੂਰੀ ਪੱਧਰੀ ਸਮੱਧਰੀ ਆ। ਤੇ ਬਾਕੀ ਬਈ ਰੇਟ ਵੀ ਠੀਕ ਆ, ਪੰਤਾਲੀ ਹਜ਼ਾਰ ਰੁਪਈਆ ਸਾਰਾ ਇਹਦਾ ਮੁੱਲ ਆ। ਕ੍ਰੋਸ ਅੰਗ ਦੇ ਵਿੱਚ ਆ, ਗਰਮੀ ਤੋਂ ਰਹਿਤ ਵਾਲੀ ਚੀਜ਼ ਆ। ਮੰਨ ਲਓ ਹਰ ਵਰਿਆਈ ਸਾਲ ਪਿੱਛੋਂ ਸੂਆ ਦੇਣ ਵਾਲੀ ਵਹਿੜ ਹੋਣੀ ਇਹ। ਇਹ ਵੀ ਤੀਜਾ ਸੂਆ ਹੀ ਹੈ ਵੀਰੇ? ਤੇ ਆਪਣੇ ਘਰੇ ਹੀ ਦੋਵੇਂ ਤਿਆਰ ਹੋਈਆਂ?
ਹਾਂਜੀ, ਤੀਜਾ ਸੂਆ ਘਰੇ ਆ ਜੀ।
ਠੀਕ ਠੀਕ ਆ ਬਾਈ, ਨੰਬਰ ਦਈ ਸੋਨੀ ਬਾਈ ਕਰਾਂ।
ਘਰੇ ਆ। ਚੁਰਾਨਵੇਂ ਛੇ ਉਣੰਜਾ ਜ਼ੀਰੋ ਉਨਾਸੀ ਚਾਲੀ, ਜ਼ੀਰੋ ਉਨਾਸੀ ਚਾਲੀ, ਹਾਂਜੀ,
ਜੀ, ਚੁਰਾਨਵੇਂ ਛੇ ਉਣੰਜਾ ਜ਼ੀਰੋ ਉਨਾਸੀ ਚਾਲੀ, ਚੁਰਾਨਵੇਂ ਛੇ ਉਣੰਜਾ ਜ਼ੀਰੋ ਉਨਾਸੀ ਚਾਲੀ, ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਚਾਲੀ ਉਨਾਸੀ ਚਾਲੀ, ਜ਼ੀਰੋ ਉਨਾਸੀ ਚਾਲੀ ਬਾਈ ਦਾ ਫੋਨ ਨੰਬਰ ਆ।
ਚਾਲੀ ਉਨਾਸੀ ਚਾਲੀ,
ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਦੋ ਗਾਵਾਂ ਵਾਂ ਸੋਨੀ ਬਾਈ ਦੇ ਕੋਲੇ, ਸਨ ਆਫ ਸੂਬਾ ਸਿੰਘ ਬਾਈ, ਸਨ ਆਫ ਸੂਬਾ ਸਿੰਘ ਬਾਈ ਦੇ ਘਰੇ ਮਾਣੂਕੇ ਗਿੱਲ ਪਿੰਡ ਦੇ ਵਿੱਚ।
ਹਾਂਜੀ ਹਾਂਜੀ।
ਦੋਵਾਂ ਗਾਈਆਂ ਦੀ ਡਿਟੇਲ ਲੈ ਦਿੱਤੀ ਆ। ਪਹਿਲੀ ਗਾਂ ਦਾ ਕੀਮਤ ਪੈਂਹਠ ਹਜ਼ਾਰ, ਦੂਜੀ ਗਾਂ ਦੀ ਕੀਮਤ ਪੰਤਾਲੀ ਹਜ਼ਾਰ। ਜੇ ਜੋੜਾ ਲੈਣਾ ਹੋਇਆ ਤਾਂ ਮਾਨਤਾਨ ਖੁੱਲਾ ਡੁੱਲਾ ਹੋ ਜੂ, ਜੋੜਾ ਵੀ ਲੈ ਸਕਦੇ ਆ। ਜੇ ਕੱਲੀ ਕੱਲੀ ਕਿਸੇ ਨੂੰ ਪਸੰਦ ਆ ਤਾਂ ਵੀ ਗੱਲਬਾਤ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ।